ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀਗਾ ਵੀ ਪਿੰਡ ਦੇ ਵਿੱਚ ਮੁੱਖ ਦੋ ਪੱਤੀਆਂ, ਸੰਧੂ ਪੱਤੀ, ਢੰਡਵਾੜ ਪੱਤੀ।
ਹਾਂਜੀ। ਹਾਂਜੀ।
ਮਾਲ ਦੇ ਰਿਕਾਰਡ ਦੇ ਵਿੱਚ ਸੰਧੂ ਪੱਤੀ ਨੂੰ ਬਹਾਦਰ ਪੱਤੀ ਲਿਖਿਆ ਜਾਂਦਾ ਹੈ।
ਠੀਕ ਹੈ।
ਤੇ ਢੰਡਵਾੜਾਂ ਵਾਲੇ ਪਾਸੇ ਨੂੰ ਦੁੰਨਾ ਪੱਤੀ ਲਿਖਿਆ ਜਾਂਦਾ ਹੈ। ਜਿਹੜੀ ਇੱਕੋ ਬਜ਼ੁਰਗ ਦੀ ਔਲਾਦ ਚਲੀ ਆਉਂਦੀ ਆ, ਉਹਨੂੰ ਫਿਰ ਇੱਕ ਢੇਰੀ ਦਾ ਨਾਂ ਦੇ ਦਿੱਤਾ ਜਾਂਦਾ। ਇਹਦੇ ਵਿੱਚ ਪੰਜ ਪਰਿਵਾਰ ਆਉਂਦੇ ਇਹਦੇ ਵਿੱਚ।
ਠੀਕ ਹੈ।
ਪੰਜ ਪਰਿਵਾਰ।
ਹਾਂਜੀ।
ਉਹ ਹੁਣ ਇਹ ਪੰਜਾਂ ਪਰਿਵਾਰਾਂ ਦਾ ਵੇਰਵਾ ਜਿਹੜਾ ਆ ਇਸ ਵੀਡੀਓ ਦੇ ਵਿੱਚ ਆਪਾਂ ਦੇਣਾ ਆ। ਉੱਨੀ ਸੌ ਇਕਵੰਜਾ ਬਵੰਜਾ ਵਿੱਚ ਸਰਦਾਰ ਬੰਤਾ ਸਿੰਘ ਉਹਦੇ ਇੰਗਲੈਂਡ ਵਿੱਚ ਆ ਤੇ ਆਪਾਂ ਸਾਰਿਆਂ ਨੂੰ ਜਾਣਦੇ ਆ, ਸਰਪੰਚ ਰਹੇ ਆ ਬਹੁਤ ਦੇਰ, ਸਰਦਾਰ ਬਾਬਾ ਸਿੰਘ ਜੀ ਸਰਪੰਚ ਰਹੇ ਆ।
ਹਾਂਜੀ। ਹਾਂਜੀ ਹਾਂਜੀ।
ਫਿਰ ਸਰਦਾਰ ਅਵਤਾਰ ਸਿੰਘ ਸਰਪੰਚ ਰਹੇ ਆ, ਸੋਹਣ ਸਿੰਘ ਸਰਪੰਚ ਰਹੇ ਆ। ਚੁਬਾਰੇ ਵਾਲਿਆਂ ਦਾ ਪਰਿਵਾਰ ਦਾ ਮਤਲਬ ਆ, ਜਦੋਂ ਪਿੰਡ ਪਹਿਲਾਂ ਪਹਿਲਾਂ ਲੋਕਾਂ ਦੇ ਮਕਾਨ ਕੱਚੇ ਹੁੰਦੇ ਸੀਗੇ, ਸਿੰਗਲ ਸਟੋਰੀ ਹੁੰਦੀ ਸੀਗੀ, ਇਸ ਪਰਿਵਾਰ ਨੇ ਉੱਪਰ ਇੱਕ ਚੁਬਾਰਾ ਪਾ ਲਿਆ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਸ ਉੱਥੋਂ ਵੱਲ ਪੈ ਗਈ। ਸਭ ਤੋਂ ਪਹਿਲਾਂ ਚੁਬਾਰਾ ਇਸ ਪਰਿਵਾਰ ਨੇ ਬਣਾਇਆ ਉੱਪਰ, ਕਿਉਂਕਿ ਬਜ਼ੁਰਗ ਬੜੇ ਬੜੇ ਬਜ਼ੁਰਗ ਸੀਗੇ।
ਹਾਂਜੀ।
ਬੜੇ ਬੜੇ ਹੱਡ ਸੀ ਇਹਨਾਂ ਦੇ।
ਹਾਂਜੀ।
ਤੇ ਲੋਕ ਨੇ ਉਹਨੂੰ ਬਾਗੜ ਕਹਿਣਾ ਸ਼ੁਰੂ ਕਰਤਾ। ਤਕਰੀਬਨ ਅੱਸੀ ਨੱਬੇ ਸਾਲ ਪੁਰਾਣੀ ਗੱਲ।
ਹਾਂਜੀ।
ਇੱਕ ਵਾਰੀ ਕਹਿੰਦੇ ਉਹਨਾਂ ਦੇ ਪਰਿਵਾਰ ਨੇ ਚਿੱਠੀ ਪਾਈ ਸੀਗੀ ਚੀਨ ਚੋਂ।
ਹਾਂਜੀ।
ਵੀ ਸਾਨੂੰ ਦੋ ਸੌ ਰੁਪਈਆ ਭੇਜੋ, ਅਸੀਂ ਆ ਜਾਂਦੇ ਹਾਂ।
ਅੱਛਾ ਜੀ।
ਅਸੀਂ ਤੰਗ ਹਾਂ ਇੱਥੇ।
ਹਾਂਜੀ ਹਾਂਜੀ।
ਅਸੀਂ ਆ ਜਾਣਾ ਵਾਪਸ।
ਠੀਕ ਹੈ।
ਇੱਥੋਂ ਫਿਰ ਇਹਨਾਂ ਦੇ ਪਰਿਵਾਰ ਨੇ, ਸਰਦਾਰ ਉੱਤਮ ਸਿੰਘ ਨੇ ਜਾਂ ਸਰਦਾਰ ਬਤਨ ਸਿੰਘ ਨੇ, ਇਹਨਾਂ ਨੇ ਚਿੱਠੀ ਪਾਈ ਪਈ ਅਸੀਂ ਤਾਂ ਇੱਥੇ ਆਪ ਤੰਗ ਆ, ਸਾਡਾ ਗੁਜ਼ਾਰਾ ਮਸੀਂ ਹੁੰਦਾ ਤੇ ਤੁਸੀਂ ਇੱਥੇ ਆ ਕੇ ਕੀ ਕਰਨਾ, ਇੱਥੇ ਹੀ ਰਹੋ ਚੀਨ ਤੇ।
ਹਾਂਜੀ। ਸਤਿ ਸ਼੍ਰੀ ਅਕਾਲ ਸਰ ਜੀ।
ਹਾਂ ਬਈ, ਸਤਿ ਸ੍ਰੀ ਅਕਾਲ। ਕਿੱਦਾਂ ਹਾਂ, ਠੀਕ ਠਾਕ ਹੈ।
ਕੀ ਹਾਲ ਚਾਲ ਜੀ? ਠੀਕ ਠਾਕ, ਵਧੀਆ?
ਹਾਂ, ਠੀਕ ਹੈ।
ਹੋਰ ਸਿਹਤਾਂ ਕਿੱਦਾਂ ਜੀ? ਠੀਕ ਠਾਕ ਹੈ?
ਠੀਕ ਹੈ, ਹੁਣ ਠੀਕ ਹੈ।
ਸਹੀ ਆ।
ਹਾਂ।
ਚਲੋ ਵਧੀਆ।
ਹਾਂ ਜੀ।
ਆਪਾਂ ਹੁਣ ਜਿੱਦਾਂ ਆਪਾਂ ਅੱਗੇ ਵੀਡੀਓ 'ਚ ਗੱਲ ਕੀਤੀ ਸੀਗੀ ਆਪਣੇ ਪਿੰਡ, ਪਹਿਲਾਂ ਤਾਂ ਪਿੰਡ ਦੇ ਇਤਿਹਾਸ ਬਾਰੇ ਗੱਲ ਕੀਤੀ ਸੀਗੀ ਵੀ ਕਿੱਦਾਂ ਆਪਣਾ ਜਾਣੀ ਕਿ ਪਿੰਡ ਵਸਿਆ, ਕਿਹਦੇ ਨਾਂ ਤੇ ਵਸਿਆ।
ਹਾਂਜੀ ਹਾਂਜੀ।
ਤਾਂ ਫਿਰ ਉਸ ਤੋਂ ਬਾਅਦ ਜੋ ਆਪਣੇ ਪਿੰਡ 'ਚ ਕਿਹੜੇ ਕਿਹੜੇ ਜਾਣੀ ਕਿ ਗੋਤ, ਕਿਹੜੇ ਕਿਹੜੀਆਂ ਜਾਣੀ ਕਿ ਢੇਰੀਆਂ ਬਣੀਆਂ ਆ, ਕਿਹੜੇ ਕਿਹੜੇ ਇਸ ਟਾਈਮ ਰਹਿੰਦੇ ਆ ਗੋਤ, ਤਾਂ ਉਹਦੇ ਬਾਰੇ ਗੱਲ ਕੀਤੀ ਸੀਗੀ।
ਹਾਂ ਹਾਂ।
ਤਾਂ ਹੁਣ ਤੁਸੀਂ ਮਾੜਾ ਜਿਹਾ ਚਾਨਣਾ ਪਾਇਓ, ਤਾਂ ਸਭ ਤੋਂ ਪਹਿਲਾਂ ਪਿੰਡ 'ਚ ਕਿਹੜਾ ਕਿਹੜਾ ਪਰਿਵਾਰ ਹੈ ਤੇ ਉਹਦੇ ਬਾਰੇ ਗਾਹਾਂ ਸੰਖੇਪ 'ਚ ਜਾਣੀ ਕਿ ਉਸ ਗੋਤ ਦੇ ਬਾਰੇ ਸਾਰੀ ਜਾਣਕਾਰੀ ਦਿਓ।
ਹਾਂ, ਠੀਕ ਹੈ।
ਹਾਂਜੀ।
ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀਗਾ ਵੀ ਪਿੰਡ ਦੇ ਵਿੱਚ ਮੁੱਖ ਦੋ ਪੱਤੀਆਂ, ਸੰਧੂ ਪੱਤੀ, ਢੰਡਵਾੜ ਪੱਤੀ।
ਹਾਂਜੀ। ਹਾਂਜੀ।
ਮਾਲ ਦੇ ਰਿਕਾਰਡ ਦੇ ਵਿੱਚ ਸੰਧੂ ਪੱਤੀ ਨੂੰ ਬਹਾਦਰ ਪੱਤੀ ਲਿਖਿਆ ਜਾਂਦਾ ਹੈ।
ਠੀਕ ਹੈ।
ਤੇ ਢੰਡਵਾੜਾਂ ਵਾਲੇ ਪਾਸੇ ਨੂੰ ਦੁੰਨਾ ਪੱਤੀ ਲਿਖਿਆ ਜਾਂਦਾ ਹੈ।
ਅੱਛਾ ਜੀ।
ਕਿਉਂਕਿ ਜਦੋਂ ਪਹਿਲਾਂ ਮਰੱਬੇਬੰਦੀ ਹੋਈ ਆ, ਜਦੋਂ ਆਪਣਾ ਇੱਥੇ ਅੰਗਰੇਜ਼ੀ ਰਾਜ ਆਇਆ ਅਠਾਰਾਂ ਸੌ ਉਣੰਜਾ ਵਿੱਚ, ਉਹਨਾਂ ਨੇ ਫਿਰ ਦੋਹਾਂ ਪੱਤੀਆਂ ਨੂੰ ਇਹ ਨਾਂ ਦਿੱਤੇ ਸੀਗੇ।
ਹਾਂਜੀ ਹਾਂਜੀ। ਠੀਕ।
ਉਸ ਵੇਲੇ ਦੇ ਜਿਹੜੇ ਮੁਖੀ ਬੰਦੇ ਸੀਗੇ ਦੋਹਾਂ ਪਾਸਿਆਂ ਦੇ, ਬਹਾਦਰ ਸਿੰਘ ਸੀ ਸੰਧੂਆਂ ਵਾਲੇ ਪਾਸੇ, ਉਹ ਤੋਂ ਬਹਾਦਰ ਪੱਤੀ ਦਾ ਨਾਂ ਦੇ ਦਿੱਤਾ।
ਹਾਂਜੀ। ਠੀਕ ਹੈ।
ਤੇ ਢੰਡਵਾੜਾਂ ਵਾਲੇ ਪਾਸੇ ਦੂਜੇ ਪਾਸੇ ਦੁੰਨਾ ਨਾਂ ਦਾ ਬਜ਼ੁਰਗ ਸੀਗਾ।
ਹਾਂਜੀ।
ਉਹਦੇ ਨਾਂ ਤੇ ਪੱਤੀ ਜਿਹੜੀ ਆ ਉਹ ਬਣਾ ਦਿੱਤੀ ਗਈ। ਸੋ ਮਾਲ ਦੇ ਰਿਕਾਰਡ ਵਿੱਚ ਹੁਣ ਤੱਕ ਇਹ ਦੋਨੋਂ ਪੱਤੀਆਂ ਚੱਲਦੀਆਂ, ਪੱਤੀ ਬਹਾਦਰ, ਪੱਤੀ ਦੁੰਨਾ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਤੇ ਅੱਜ ਆਪਾਂ ਫਿਰ ਸ਼ੁਰੂ ਕਰਦੇ ਹਾਂ ਪੱਤੀ ਬਹਾਦਰ ਤੋਂ।
ਅੱਛਾ ਜੀ।
ਤੇ ਪੱਤੀ ਬਹਾਦਰ ਦੇ ਵਿੱਚ ਕਿਹੜੇ ਕਿਹੜੇ ਮੁੱਖ ਪਰਿਵਾਰ ਆ ਤੇ ਕਿੰਨੀਆਂ ਢੇਰੀਆਂ?
ਹਾਂਜੀ, ਇਹ ਬਹਾਦਰ ਪੱਤੀ ਜਿਹੜੀ ਹੈ ਸੰਧੂਆਂ ਦੀ ਪੱਤੀ ਹੈ ਨਾ ਜੀ?
ਪੱਤੀ ਹਾਂ, ਇਹ ਸੰਧੂਆਂ ਦੀ ਪੱਤੀ ਆ ਬਹਾਦਰ ਪੱਤੀ।
ਹਾਂਜੀ, ਠੀਕ ਹੈ।
ਤੇ ਸੰਧੂਆਂ ਦੇ ਪਾਸੇ ਦੇ ਵਿੱਚ ਮੁੱਖ ਜਿਹੜੇ ਕਿਸਾਨ ਪਰਿਵਾਰ ਆ, ਉਹਨਾਂ ਨੂੰ ਮੁੱਖ ਚਾਰ ਪਰਿਵਾਰ ਆ, ਚਾਰ ਢੇਰੀਆਂ ਆਪਾਂ ਕਹਿ ਦਿੰਦੇ ਆ ਪੁਰਾਣੀ ਭਾਸ਼ਾ ਦੇ ਵਿੱਚ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਇੱਕ ਜਿਹੜਾ ਠੁਲਾ ਠੁਲਾ ਵੀ ਕਹਿੰਦੇ ਆ, ਤੇ ਘਰਾਂ ਦਾ ਸਮੂਹ ਜਿਹੜਾ, ਜਿਹੜੇ ਪਿੱਛੋਂ ਇੱਕੋ ਬਜ਼ੁਰਗ ਦੇ ਹੋਣ, ਜਿਹੜੀ ਇੱਕੋ ਬਜ਼ੁਰਗ ਦੀ ਔਲਾਦ ਚਲੀ ਆਉਂਦੀ ਆ, ਉਹਨੂੰ ਫਿਰ ਇੱਕ ਢੇਰੀ ਦਾ ਨਾਂ ਦੇ ਦਿੱਤਾ ਜਾਂਦਾ।
ਠੀਕ ਹੈ। ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ।
ਸੋ ਆਪਾਂ ਅੱਜ ਇੱਕ ਸੰਧੂ ਪੱਤੀ ਦੇ ਇੱਕ ਜਿਹੜੀ ਮੁੱਖ ਢੇਰੀ ਆ, ਤੇ ਉੱਥੋਂ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
ਤੇ ਆਪਾਂ ਢੇ ਸ਼ੁਰੂ ਕਰਦੇ ਹਾਂ, ਆਪਾਂ ਪੱਤੀ ਨੂੰ ਢੇਰੀ ਨੂੰ ਨਾਂ ਦਿੰਦੇ ਹਾਂ ਚੁਬਾਰੇ ਵਾਲਿਆਂ ਦੀ ਢੇਰੀ।
ਠੀਕ ਹੈ ਜੀ।
ਹਾਂ, ਚੁਬਾਰੇ ਵਾਲਿਆਂ ਦੀ ਢੇਰੀ ਦੇ ਵਿੱਚ ਕਿਹੜੇ ਕਿਹੜੇ ਪਰਿਵਾਰ ਆਉਂਦੇ ਆ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਤੇ ਇਹਦੇ ਵਿੱਚ ਮੁੱਖ ਜਿਹੜੇ ਆ, ਇਹਦੇ ਵਿੱਚ ਪੰਜ ਪਰਿਵਾਰ ਆਉਂਦੇ ਇਹਦੇ ਵਿੱਚ, ਪੰਜ ਪਰਿਵਾਰ।
ਠੀਕ ਹੈ। ਹਾਂਜੀ।
ਉਹ ਹੁਣ ਇਹ ਪੰਜਾਂ ਪਰਿਵਾਰਾਂ ਦਾ ਵੇਰਵਾ ਜਿਹੜਾ ਆ ਇਸ ਵੀਡੀਓ ਦੇ ਵਿੱਚ ਆਪਾਂ ਦੇਣਾ ਆ, ਤੇ ਬਾਕੀ ਆਪਾਂ ਫੇਰ ਕਰਾਂਗੇ, ਹੈ ਨਾ?
ਜ਼ਰੂਰ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਇਸ ਤਰ੍ਹਾਂ ਆ ਕਿ ਜਿਹੜੀ ਇਹ ਬਹਾਦਰ ਪੱਤੀ ਨਾਨੂਮਲ ਸੰਧੂ ਨੇ ਆ ਕੇ ਇਹ ਜਾਣੀ ਵਸਾਇਆ ਸੀ ਪਿੰਡ, ਉਹਦੀ ਪੰਜਵੀਂ ਪੀੜ੍ਹੀ ਚੋਂ ਬਲਾਕਾ ਸਿੰਘ ਹੋਇਆ।
ਹਾਂਜੀ। ਹਾਂਜੀ। ਠੀਕ ਹੈ।
ਤੇ ਬਲਾਕਾ ਸਿੰਘ ਦੇ ਅੱਗੇ ਜਿਹੜੇ ਪਰਿਵਾਰ ਚੱਲੇ ਆ, ਢੇਰੀ ਇੱਕ ਚੁਬਾਰੇ ਵਾਲਿਆਂ ਦੀ ਢੇਰੀ ਆਪਾਂ ਉਹਨੂੰ ਇੱਕ ਬਣਾ ਦਿੰਦੇ ਆ।
ਹਾਂਜੀ।
ਤੇ ਉਹਦੇ ਵਿੱਚ ਜਿਹੜੇ ਮੇਨ ਪਰਿਵਾਰ ਆ ਪੰਜ, ਉਹਦਾ ਆਪਾਂ ਇਕੱਲੇ ਇਕੱਲੇ ਦਾ ਵੇਰਵਾ ਅੱਜ ਦਿੰਦੇ ਆ।
ਹਾਂਜੀ। ਜ਼ਰੂਰ ਜੀ।
ਸਭ ਤੋਂ ਪਹਿਲਾਂ ਆਪਾਂ ਲੈਂਦੇ ਆ ਚੁਬਾਰੇ ਵਾਲਿਆਂ ਦਾ ਪਰਿਵਾਰ ਜਿਹੜਾ ਆ, ਇਸ ਢੇਰੀ ਵਿੱਚੋਂ ਪਹਿਲਾ ਪਰਿਵਾਰ, ਉਹਨਾਂ ਦਾ ਬਜ਼ੁਰਗ ਸੀ ਮੱਸਾ ਸਿੰਘ।
ਹਾਂਜੀ। ਠੀਕ ਹੈ।
ਤੇ ਮੱਸਾ ਸਿੰਘ ਦਾ ਪੁੱਤਰ ਸੀਗਾ ਇੰਦਰ ਸਿੰਘ।
ਹਾਂਜੀ।
ਤੇ ਇੰਦਰ ਸਿੰਘ ਦੇ ਅੱਗੇ ਚਾਰ ਪੁੱਤਰ ਸੀਗੇ, ਮੁਨਸ਼ਾ ਸਿੰਘ, ਕਰਤਾਰ ਸਿੰਘ, ਅਮਰ ਸਿੰਘ ਤੇ ਗੁਲਜ਼ਾਰ ਸਿੰਘ।
ਹਾਂਜੀ। ਗੁਲਜ਼ਾਰ ਸਿੰਘ।
ਹਾਂਜੀ, ਇਹਨਾਂ ਦੇ ਵਿੱਚੋਂ ਸਰਦਾਰ ਮੁਨਸ਼ਾ ਸਿੰਘ ਦੇ ਸੁਪੁੱਤਰ ਸੀ ਕੇਹਰ ਸਿੰਘ, ਤੇ ਸਰਦਾਰ ਕਰਤਾਰ ਸਿੰਘ ਹੁਣਾਂ ਦੇ ਲੜਕੀਆਂ ਹੀ ਸੀ ਦੋ, ਤੇ ਸਰਦਾਰ ਅਮਰ ਸਿੰਘ ਤੇ ਗੁਲਜ਼ਾਰ ਸਿੰਘ ਉਹਨਾਂ ਦੇ ਪਰਿਵਾਰ ਨਹੀਂ ਸੀਗਾ।
ਠੀਕ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਇਹਨਾਂ ਵਿੱਚੋਂ ਇਸ ਵੇਲੇ ਕੇਹਰ ਸਿੰਘ ਦਾ ਪਰਿਵਾਰ ਜਿਹੜਾ ਆ ਉਹ ਮੁੱਖ ਪਰਿਵਾਰ ਹੈ ਇਸ ਚੁਬਾਰੇ ਵਾਲਿਆਂ ਦੇ ਪਰਿਵਾਰ ਵਿੱਚੋਂ।
ਠੀਕ ਹੈ। ਹਾਂਜੀ ਹਾਂਜੀ।
ਸਰਦਾਰ ਕੇਹਰ ਸਿੰਘ ਦੇ ਚਾਰ ਸੁਪੁੱਤਰ ਸੀਗੇ, ਉਹਨਾਂ ਦਾ ਪਰਿਵਾਰ ਜਿਹੜਾ ਆ ਉਹ ਪਿੰਡ ਦੇ ਵਿੱਚ ਉਹ ਰਹਿੰਦਾ ਆ, ਤੇ ਬਹੁਤ ਸਾਰੇ ਜਿਹੜੇ ਪਰਿਵਾਰ ਦੇ ਮੈਂਬਰ ਆ ਉਹ ਵਿਦੇਸ਼ਾਂ ਵਿੱਚ ਆ।
ਹਾਂਜੀ। ਹਾਂਜੀ।
ਤੇ ਸਰਦਾਰ ਕੇਹਰ ਸਿੰਘ ਦੇ ਚਾਰ ਸੁਪੁੱਤਰ ਸੀ, ਸਰਦਾਰ ਹਰਭਜਨ ਸਿੰਘ, ਸਰਦਾਰ ਮੇਜਰ ਸਿੰਘ, ਸਰਦਾਰ ਸੋਹਣ ਸਿੰਘ ਤੇ ਸਰਦਾਰ ਬਹਾਦਰ ਸਿੰਘ।
ਹਾਂਜੀ।
ਇਹਨਾਂ ਵਿੱਚੋਂ ਸਰਦਾਰ ਸੋਹਣ ਸਿੰਘ ਦਾ ਪਰਿਵਾਰ ਜਿਹੜਾ ਉਹ ਸਮੁੱਚਾ ਹੀ ਇੰਗਲੈਂਡ ਵਿੱਚ ਆ।
ਅੱਛਾ ਜੀ।
ਤੇ ਬਾਕੀ ਵੀ ਪਰਿਵਾਰ ਦੇ ਜੀ ਜਿਹੜੇ ਆ ਉਹ ਵਿਦੇਸ਼ਾਂ ਵਿੱਚ ਰਹਿ ਰਹੇ ਆ।
ਠੀਕ ਹੈ।
ਸੋ ਇੱਥੇ ਤੱਕ ਹੀ ਇਹਦਾ ਆਪਾਂ ਦੱਸਾਂਗੇ ਇੰਨਾ ਇੰਨਾ ਹੀ।
ਹਾਂਜੀ ਹਾਂਜੀ।
ਜਿਹੜੇ ਮੌਜੂਦਾ ਮੈਂਬਰ ਆ ਹੁਣ ਪਰਿਵਾਰ ਦੇ, ਉਹਨਾਂ ਨੂੰ ਸਾਰੇ ਜਾਣਦੇ ਹੀ ਆ।
ਜਾਣਦੇ ਹੀ ਆ ਜੀ।
ਤਾਂ ਇਸ ਕਰਕੇ ਆਪਾਂ ਇਦੋਂ ਗਾਹਾਂ ਨਹੀਂ ਵਧਣਾ।
ਨਹੀਂ ਨਹੀਂ, ਜ਼ਰੂਰ ਜੀ, ਸਹੀ ਹੈ ਜੀ।
ਤੇ ਇਸੇ ਤਰ੍ਹਾਂ ਗਾਹਾਂ ਜਿਹੜਾ ਅਗਲਾ ਪਰਿਵਾਰ ਆ ਇਸ ਢੇਰੀ ਦਾ, ਚੁਬਾਰੇ ਵਾਲੇ ਢੇਰੀ ਦਾ, ਉਹ ਪਰਿਵਾਰ ਜਿਹਨੂੰ ਆਪਾਂ ਸਰਦਾਰ ਬਾਬਾ ਸਿੰਘ ਦਾ ਪਰਿਵਾਰ ਤੇ ਸਰਦਾਰ ਧਰਮ ਸਿੰਘ ਦਾ ਪਰਿਵਾਰ ਕਹਿ ਦਿੰਦੇ ਆ।
ਹਾਂਜੀ।
ਉਹਨਾਂ ਦੇ ਬਜ਼ੁਰਗ ਸਰਦਾਰ ਹਮੀਰ ਸਿੰਘ ਤੇ ਲਹਿਣਾ ਸਿੰਘ ਸੀਗੇ।
ਅੱਛਾ ਜੀ।
ਤੇ ਸਰਦਾਰ ਹਮੀਰ ਸਿੰਘ ਦੇ ਸੀਗਾ ਨੱਥਾ ਸਿੰਘ, ਤੇ ਨੱਥਾ ਸਿੰਘ ਦਾ ਪੁੱਤਰ ਸੀਗਾ ਹਰਨਾਮ ਸਿੰਘ।
ਹਾਂਜੀ।
ਤੇ ਹਰਨਾਮ ਸਿੰਘ ਦੇ ਦੋ ਪੁੱਤਰ ਸਰਦਾਰ ਧਰਮ ਸਿੰਘ ਤੇ ਸਰਦਾਰ ਬੰਤਾ ਸਿੰਘ ਆ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਉੱਥੇ ਰਹਿੰਦੇ ਆ। ਸਰਦਾਰ ਬੰਤਾ ਸਿੰਘ ਦਾ ਪਰਿਵਾਰ ਜਿਹੜਾ ਉਹ ਸਾਰਾ ਇੰਗਲੈਂਡ ਵਿੱਚ ਆ।
ਠੀਕ ਆ।
ਤੇ ਜਦੋਂ ਪਹਿਲਾਂ ਲੋਕ ਜਾਣ ਲੱਗੇ ਆ ਇੰਗਲੈਂਡ ਨੂੰ, ਤੇ ਸਰਦਾਰ ਬੰਤਾ ਸਿੰਘ ਦਾ ਨਾਂ ਉਹਨਾਂ ਵਿੱਚੇ ਆਉਂਦਾ।
ਹਾਂਜੀ ਹਾਂਜੀ,
ਪਹਿਲੇ ਜਿਹੜੇ ਆਪਣੇ ਪਿੰਡੋਂ ਗਏ ਆ ਤਿੰਨ ਚਾਰ ਬੰਦੇ ਇੰਗਲੈਂਡ 'ਚ ਉੱਨੀ ਸੌ ਇਕਵੰਜਾ ਬਵੰਜਾ ਵਿੱਚ।
ਹਾਂਜੀ।
ਸਰਦਾਰ ਬੰਤਾ ਸਿੰਘ ਉੱਦੇ ਇੰਗਲੈਂਡ ਵਿੱਚ ਆ।
ਠੀਕ ਆ।
ਤੇ ਉਹਨਾਂ ਦੇ ਉੱਥੇ ਦੋ ਸੁਪੁੱਤਰ ਤੇ ਚਾਰ ਲੜਕੀਆਂ, ਉਹ ਸਾਰਾ ਪਰਿਵਾਰ ਜਿਹੜਾ ਆ ਇੰਗਲੈਂਡ ਵਿੱਚ ਹੀ ਆ, ਸਰਦਾਰ ਮਹਿੰਦਰ ਸਿੰਘ ਤੇ ਦਰਬਾਰਾ ਸਿੰਘ, ਹੈ ਨਾ?
ਉਹ ਉੱਥੇ ਦਾ ਪਰਿਵਾਰ ਵਸਨੀਕ ਹੋ ਗਿਆ ਨਾ ਜੀ।
ਹਾਂ ਹਾਂ, ਉਹ ਉੱਥੇ ਹੀ ਆ ਹੁਣ।
ਸਹੀ ਆ ਜੀ।
ਤੇ ਇਸੇ ਤਰ੍ਹਾਂ ਹੀ ਦੂਜਾ ਪਰਿਵਾਰ ਜਿਹੜਾ ਇਹਨਾਂ ਦਾ ਸਰਦਾਰ ਲਹਿਣਾ ਸਿੰਘ, ਲਹਿਣਾ ਸਿੰਘ ਦਾ ਸੁਪੁੱਤਰ ਸੀ ਜਵਾਲਾ ਸਿੰਘ। ਜਵਾਲਾ ਸਿੰਘ ਦੇ ਦੋ ਸੀਗੇ ਸੁਪੁੱਤਰ ਹੈਗੇ ਆ, ਬਾਬਾ ਸਿੰਘ ਤੇ ਸਾਧੂ ਸਿੰਘ।
ਹਾਂਜੀ।
ਤੇ ਇਹਨਾਂ ਦੋਹਾਂ ਦੇ ਪਰਿਵਾਰ ਜਿਹੜੇ ਆ ਉਹ ਇੱਥੇ ਰਹਿ ਰਹੇ ਆ।
ਠੀਕ ਹੈ।
ਸਰਦਾਰ ਬਾਬਾ ਸਿੰਘ ਦਾ ਪਰਿਵਾਰ ਜਿਹੜਾ ਆ, ਉਹਨਾਂ ਜ਼ਿਆਦਾ ਪਰਿਵਾਰ ਇਹਨਾਂ ਦਾ ਵਿਦੇਸ਼ ਵਿੱਚ ਹੀ ਆ। ਛੇ ਲੜਕੇ ਸੀ ਸਰਦਾਰ ਬਾਬਾ ਸਿੰਘ ਦੇ।
ਹਾਂਜੀ।
ਤੇ ਬਹੁਤੇ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਵਿਦੇਸ਼ ਵਿੱਚ ਹੀ ਆ।
ਹਾਂਜੀ ਹਾਂਜੀ।
ਤੇ ਆਪਾਂ ਸਾਰਿਆਂ ਨੂੰ ਜਾਣਦੇ ਆ, ਸਰਪੰਚ ਰਹੇ ਆ ਬਹੁਤ ਦੇਰ, ਸਰਦਾਰ ਬਾਬਾ ਸਿੰਘ ਜੀ ਸਰਪੰਚ ਰਹੇ ਆ।
ਹਾਂਜੀ ਹਾਂਜੀ।
ਫਿਰ ਸਰਦਾਰ ਅਵਤਾਰ ਸਿੰਘ ਸਰਪੰਚ ਰਹੇ ਆ, ਸੋਹਣ ਸਿੰਘ ਸਰਪੰਚ ਰਹੇ ਆ।
ਹਾਂਜੀ।
ਸੋ ਬੀਬੀ ਹਰਜਿੰਦਰ ਕੌਰ ਸਰਪੰਚ ਰਹੀ ਆ, ਸਰਦਾਰ ਅਵਤਾਰ ਸਿੰਘ ਦੇ ਘਰ ਵਾਲੀ।
ਹਾਂਜੀ।
ਤੇ ਅੱਜ ਕੱਲ੍ਹ ਸੋਹਣ ਸਿੰਘ ਦੀ ਵਾਈਫ ਗੁਰ ਗੁਰਕਿਰਨ ਕੌਰ ਉਹ ਸਰਪੰਚ ਹੈ ਇਸ ਪਰਿਵਾਰ ਵਿੱਚੋਂ। ਇਸੇ ਤਰ੍ਹਾਂ ਸਰਦਾਰ ਬਾਬਾ ਸਿੰਘ ਦਾ ਭਰਾ, ਵੱਡਾ ਭਰਾ ਸਰਦਾਰ ਸਾਧੂ ਸਿੰਘ, ਉਹਨਾਂ ਦੇ ਤਿੰਨ ਸੁਪੁੱਤਰ ਸੀਗੇ, ਇੱਕ ਸੁਪੁੱਤਰੀ ਸੀ, ਤੇ ਉਹ ਵੀ ਉਹਨਾਂ ਦਾ ਪਰਿਵਾਰ ਵੀ ਕਾਫੀ ਮੈਂਬਰ ਵਿਦੇਸ਼ ਵਿੱਚ ਹੈਗੇ ਆ।
ਹਾਂਜੀ, ਠੀਕ ਹੈ।
ਤੇ ਇਸ ਤਰ੍ਹਾਂ ਉਹਨਾਂ ਦਾ ਸਾਧੂ ਸਿੰਘ ਦਾ ਪਰਿਵਾਰ ਜਿਹੜਾ ਹੈ, ਉਹਨਾਂ ਦਾ ਇੱਕੋ ਲੜਕਾ ਇੱਥੇ ਸਰਦਾਰ ਜਸਵੀਰ ਸਿੰਘ ਆਪਣੇ ਪਰਿਵਾਰ ਸਮੇਤ ਪਿੰਡ ਰਹਿ ਰਿਹਾ।
ਹਾਂਜੀ।
ਤੇ ਉਹਨਾਂ ਦੇ ਬੱਚੇ ਵੀ ਬਾਹਰ ਹੈਗੇ ਆ। ਤੇ ਇਸੇ ਤਰ੍ਹਾਂ ਅਗਲਾ ਜਿਹੜਾ ਪਰਿਵਾਰ ਹੈਗਾ ਆ ਇਹ ਚੁਬਾਰੇ ਵਾਲਿਆਂ ਦੀ ਪੱਤੀ ਦਾ, ਉਹਨਾਂ ਦਾ ਉਹ ਹੈਗਾ ਆ ਸਰਦਾਰ ਪੂਰਨ ਸਿੰਘ ਦਾ ਪਰਿਵਾਰ।
ਹਾਂਜੀ,
ਉਹਨਾਂ ਦੇ ਬਜ਼ੁਰਗ ਸੀਗੇ ਟਹਿਲ ਸਿੰਘ, ਉਹਨਾਂ ਦਾ ਸੁਪੁੱਤਰ ਸੀ ਮਹਿਤਾਬ ਸਿੰਘ ਤੇ ਮੀਹਾਂ ਸਿੰਘ, ਤੇ ਮੀਹਾਂ ਸਿੰਘ ਦਾ ਸੁਪੁੱਤਰ ਸੀ ਲਾਲ ਸਿੰਘ। ਦੋ ਸੀਗੇ ਮੀਹਾਂ, ਲਾਲ ਸਿੰਘ ਤੇ ਆਸਾ ਸਿੰਘ। ਆਸਾ ਸਿੰਘ ਦੇ ਕੋਈ ਔਲਾਦ ਨਹੀਂ ਸੀ ਹੈ।
ਠੀਕ ਹੈ।
ਤੇ ਲਾਲ ਸਿੰਘ ਦੇ ਦੋ ਸੁਪੁੱਤਰ ਸੀਗੇ, ਸਰਦਾਰ ਪੂਰਨ ਸਿੰਘ ਤੇ ਜੰਗੀ।
ਹਾਂਜੀ।
ਜੰਗੀ ਦੀ ਵੀ ਕੋਈ ਔਲਾਦ ਨਹੀਂ ਸੀ ਹੈ। ਸਰਦਾਰ ਪੂਰਨ ਸਿੰਘ ਦੇ ਸੁਪੁੱਤਰ ਇਸ ਵੇਲੇ ਇਹਨਾਂ ਦਾ ਪਰਿਵਾਰ ਬਹੁਤਾ ਵਿਦੇਸ਼ ਵਿੱਚ ਹੀ ਆ।
ਹਾਂਜੀ।
ਤੇ ਪੂਰਨ ਸਿੰਘ ਦੇ ਤਿੰਨ ਸੁਪੁੱਤਰ ਸੀ, ਅਜੀਤ ਸਿੰਘ, ਮੋਹਨ ਸਿੰਘ ਤੇ ਗੁਰਨਾਮ ਸਿੰਘ। ਇਹਨਾਂ ਵਿੱਚੋਂ ਸਰਦਾਰ ਅਜੀਤ ਸਿੰਘ ਦਾ ਪਰਿਵਾਰ ਜਿਹੜਾ ਉਹ ਇੰਗਲੈਂਡ ਵਿੱਚ ਹੀ ਆ।
ਅੱਛਾ ਜੀ।
ਉਹ ਉਹ ਤਾਂ ਛੇਤੀ ਛੇਤੀ ਗੇੜਾ ਕੱਢ ਜਾਂਦੇ ਆ।
ਹਾਂਜੀ।
ਤਕਰੀਬਨ ਕਈ ਵਾਰੀ ਸਾਲ 'ਚ ਦੋ ਗੇੜੇ ਕੱਢ ਜਾਂਦੇ ਆ।
ਠੀਕ ਹੈ।
ਇੱਦਾਂ।
ਨਹੀਂ ਸਹੀ ਹੈ।
ਤੇ ਬਾਕੀ ਗੁਰਨਾਮ ਸਿੰਘ ਦਾ ਪਰਿਵਾਰ ਜਿਹੜਾ ਉਹ ਇੱਥੇ ਪਿੰਡ ਰਹਿ ਰਿਹਾ।
ਹਾਂਜੀ।
ਤੇ ਅਗਲਾ ਜਿਹੜਾ ਪਰਿਵਾਰ ਆ ਇਸ ਢੇਰੀ ਵਿੱਚ, ਚੁਬਾਰੇ ਵਾਲੀ ਢੇਰੀ ਦੇ ਵਿੱਚ, ਉਹ ਸਰਦਾਰ ਨਿਹਾਲ ਸਿੰਘ ਦਾ ਪਰਿਵਾਰ ਸੀ।
ਅੱਛਾ ਜੀ।
ਸਰਦਾਰ ਨਿਹਾਲ ਸਿੰਘ ਦੇ ਗਾਹਾਂ ਚਾਰ ਪੁੱਤਰ ਸੀਗੇ।
ਠੀਕ ਹੈ।
ਈਸਰ ਈਸਰ ਸਿੰਘ, ਉੱਤਮ ਸਿੰਘ, ਮੰਗਲ ਸਿੰਘ ਤੇ ਹੀਰਾ ਸਿੰਘ।
ਹਾਂਜੀ। ਠੀਕ ਹੈ।
ਈਸਰ ਸਿੰਘ ਦੇ ਕੋਈ ਔਲਾਦ ਨਹੀਂ ਸੀ ਹੈ।
ਅੱਛਾ ਜੀ।
ਤੇ ਉੱਤਮ ਸਿੰਘ ਦੇ ਔਲਾਦ ਸੀਗੀ।
ਹਾਂਜੀ।
ਉੱਤਮ ਸਿੰਘ ਦੇ ਪਰਿਵਾਰ ਨੂੰ ਇੱਦਾਂ ਕਈ ਨਾ, ਜਿਸ ਤਰ੍ਹਾਂ ਮੈਂ ਦੱਸਿਆ ਪਹਿਲਾਂ, ਤੇ ਚੁਬਾਰੇ ਵਾਲਿਆਂ ਦਾ ਪਰਿਵਾਰ ਇੱਦਾਂ ਅੱਲ ਪੈ ਜਾਂਦੀ ਆ।
ਹਾਂਜੀ। ਹਾਂਜੀ।
ਅੱਲ ਜਿੱਦਾਂ ਚੁਬਾਰੇ ਵਾਲਿਆਂ ਦਾ ਪਰਿਵਾਰ ਦਾ ਮਤਲਬ ਆ, ਜਦੋਂ ਪਿੰਡ ਪਹਿਲਾਂ ਪਹਿਲਾਂ ਲੋਕਾਂ ਦੇ ਮਕਾਨ ਕੱਚੇ ਹੁੰਦੇ ਸੀਗੇ, ਸਿੰਗਲ ਸਟੋਰੀ ਹੁੰਦੀ ਸੀਗੀ, ਤੇ ਇਸ ਪਰਿਵਾਰ ਨੇ ਉੱਪਰ ਇੱਕ ਚੁਬਾਰਾ ਪਾ ਲਿਆ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਤੇ ਉਸ ਉੱਥੋਂ ਅੱਲ ਪੈ ਗਈ। ਸਭ ਤੋਂ ਪਹਿਲਾਂ ਚੁਬਾਰਾ ਇਸ ਪਰਿਵਾਰ ਨੇ ਬਣਾਇਆ ਉੱਪਰ, ਦੂਜੀ ਮੰਜ਼ਿਲ, ਉੱਥੋਂ ਅੱਲ ਚੁਬਾਰੇ ਵਾਲਿਆਂ ਦੇ ਪੈ ਗਈ।
ਠੀਕ ਹੈ। ਅੱਛਾ ਜੀ। ਹਾਂਜੀ। ਠੀਕ ਹੈ।
ਇਸੇ ਤਰ੍ਹਾਂ ਸਰਦਾਰ ਨਿਹਾਲ ਸਿੰਘ ਦੇ ਪਰਿਵਾਰ ਦੇ ਵਿੱਚ ਸਰਦਾਰ ਉੱਤਮ ਸਿੰਘ, ਇਹ ਇਸ ਪਰਿਵਾਰ ਦੀ ਜਿਹੜੀ ਅੱਲ ਸੀ ਉਹ ਬਾਗੜਾਂ ਦਾ ਪਰਿਵਾਰ ਕਹਿਣ ਲੱਗ ਪਿਆ ਇਹਨਾਂ ਨੂੰ, ਕਿਉਂਕਿ ਬਜ਼ੁਰਗ ਬੜੇ ਬੜੇ ਬਜ਼ੁਰਗ ਸੀਗੇ, ਬੜੇ ਬੜੇ ਹੱਡ ਸੀ ਇਹਨਾਂ ਦੇ, ਤੇ ਲੋਕ ਨੇ ਉਹਨੂੰ ਬਾਗੜ ਕਹਿਣਾ ਸ਼ੁਰੂ ਕਰਤਾ।
ਹਾਂਜੀ। ਹਾਂਜੀ। ਹਾਂਜੀ।
ਉੱਥੋਂ ਉਹ ਬਾਗੜਾਂ ਦਾ ਪਰਿਵਾਰ ਅੱਲ ਪੈ ਗਈ।
ਠੀਕ ਹੈ। ਬਾਗੜਾਂ ਦੀ ਸਹੀ ਹੈ। ਹਾਂਜੀ।
ਤੋ ਸਰਦਾਰ ਉੱਤਮ ਸਿੰਘ ਦੇ ਗਾਹਾਂ ਪੁੱਤਰ ਸੀ ਬਤਨ ਸਿੰਘ।
ਹਾਂਜੀ।
ਤੇ ਉੱਤਮ ਸਿੰਘ ਦੇ ਬਾਕੀ ਭਰਾ ਸੀਗੇ, ਜਿੱਦਾਂ ਮੈਂ ਦੱਸਿਆ ਪਹਿਲਾਂ, ਈਸਰ ਸਿੰਘ, ਉੱਤਮ ਸਿੰਘ, ਮੰਗਲ ਸਿੰਘ ਤੇ ਹੀਰਾ ਸਿੰਘ, ਚਾਰ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਉੱਤਮ ਸਿੰਘ ਦਾ ਪਰਿਵਾਰ ਬਤਨ ਸਿੰਘ, ਬਤਨ ਸਿੰਘ ਦੇ ਸੁਪੁੱਤਰ ਸੀ ਤਿੰਨ, ਬੇਅੰਤ ਸਿੰਘ, ਗੁਰਮੀਤ ਸਿੰਘ ਤੇ ਚੈਨ ਸਿੰਘ।
ਹਾਂਜੀ।
ਸੋ ਬੇਅੰਤ ਸਿੰਘ ਦਾ ਪਰਿਵਾਰ ਲਗਭਗ ਪੰਜਾਹ ਸਾਲ ਪਹਿਲਾਂ ਉਹ ਯੂਪੀ ਚਲੇ ਗਏ, ਯੂਪੀ ਚੋਂ ਫਿਰ ਜ਼ਮੀਨ ਵੇਚ ਕੇ ਹਰਿਆਣੇ 'ਚ ਆ ਗਏ। ਉਹ ਪਰਿਵਾਰ ਅੱਜ ਕੱਲ੍ਹ ਬੇਅੰਤ ਸਿੰਘ ਦਾ ਪਰਿਵਾਰ ਹਰਿਆਣੇ 'ਚ ਰਹਿ ਰਿਹਾ।
ਅੱਛਾ ਜੀ। ਹਰਿਆਣੇ 'ਚ ਰਹਿ ਰਹੇ।
ਹਾਂ।
ਠੀਕ ਹੈ।
ਇਸੇ ਤਰ੍ਹਾਂ ਚੈਨ ਸਿੰਘ ਸੀ ਇਹਨਾਂ ਦਾ ਭਰਾ, ਉਹਦੇ ਉਹਦੇ ਪਰਿਵਾਰ ਨਹੀਂ ਸੀ ਹੈ।
ਹਾਂਜੀ।
ਤੇ ਗੁਰਮੀਤ ਸਿੰਘ ਦਾ ਪਰਿਵਾਰ ਹੈ, ਤੇ ਬਹੁਤੇ ਮੈਂਬਰ ਜਿਹੜੇ ਪਰਿਵਾਰ ਦੇ ਉਹ ਹੁਣ ਵਿਦੇਸ਼ ਵਿੱਚ ਆ। ਸੋ ਗੁਰਮੀਤ ਸਿੰਘ ਹੋਣਾਂ ਦੇ ਚਾਰ ਸੁਪੁੱਤਰ ਸੀਗੇ, ਉਹਨਾਂ ਵਿੱਚੋਂ ਜਿਹੜੇ ਆ ਦੋ ਦਾ ਇੱਥੇ ਪਰਿਵਾਰ ਹੈਗਾ, ਉਹ ਵੀ ਵਿਦੇਸ਼ ਵਿੱਚ ਆ।
ਠੀਕ ਹੈ। ਹਾਂਜੀ। ਓਕੇ। ਹਾਂਜੀ।
ਤੇ ਦਿਲਾਵਰ ਸਿੰਘ ਦਾ ਪਰਿਵਾਰ ਅਮਰੀਕਾ ਵਿੱਚ ਆ ਤੇ ਗ੍ਰੀਸ ਵਿੱਚ ਵੀ ਆ, ਤੇ ਇੱਦਾਂ ਹੀ ਉਹਨਾਂ ਦਾ ਇੱਕ ਲੜਕਾ ਗੁਰਮੀਤ ਸਿੰਘ ਦਾ, ਉਹ ਵੀ ਗ੍ਰੀਸ ਵਿੱਚ ਆ।
ਠੀਕ ਹੈ।
ਸੋ ਇਸ ਤਰ੍ਹਾਂ ਪਰਿਵਾਰ ਦੇ ਬਹੁਤੇ ਮੈਂਬਰ ਇੱਥੇ ਬਾਹਰ ਹੀ ਆ।
ਠੀਕ ਹੈ।
ਸੋ ਇਸ ਪਰਿਵਾਰ ਵਿੱਚੋਂ ਸਿਰਫ ਇਹਨਾਂ ਇਹਨਾਂ ਦਾ ਘਰ ਹੈ।
ਹਾਂਜੀ।
ਪਰਿਵਾਰ ਕਾਫੀ ਵੱਡਾ ਸੀ ਇਹ।
ਅੱਛਾ ਜੀ।
ਇਸੇ ਤਰ੍ਹਾਂ ਉੱਤਮ ਸਿੰਘ, ਇਸੇ ਪਰਿਵਾਰ ਵਿੱਚ ਮੰਗਲ ਸਿੰਘ ਸੀ, ਬਜ਼ੁਰਗ ਹੋਏ। ਮੰਗਲ ਸਿੰਘ ਦੇ ਤਿੰਨ ਪੁੱਤਰ ਸੀਗੇ, ਊਧਮ ਸਿੰਘ, ਹਰਨਾਮ ਸਿੰਘ ਤੇ ਸੰਤਾ ਸਿੰਘ।
ਹਾਂਜੀ।
ਉਹਨਾਂ ਤਿੰਨਾਂ ਦੇ ਹੀ ਪਰਿਵਾਰ ਹੈ ਨਾ ਸੀਗੇ।
ਅੱਛਾ ਜੀ।
ਊਧਮ ਸਿੰਘ ਨੇ ਕੋਸ਼ਿਸ਼ ਕੀਤੀ ਸੀ ਪਰਿਵਾਰ ਵਸਾਉਣ ਦੀ, ਪਰ ਉਹਦਾ ਪਰਿਵਾਰ ਫਿਰ ਰਿਹਾ ਨਹੀਂ ਤੇ ਵਾਧਾ ਨਹੀਂ ਹੋਇਆ ਤੇ ਉਹਦੀ ਮੌਤ ਹੋ ਗਈ।
ਹਾਂਜੀ। ਠੀਕ ਹੈ।
ਸੋ ਇਹ ਇਸ ਪਰਿਵਾਰ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ, ਇਹਨਾਂ ਦੇ ਪਰਿਵਾਰ ਨਹੀਂ ਸੀਗਾ ਊਧਮ ਸਿੰਘ, ਹਰਨਾਮ ਸਿੰਘ ਤੇ ਸੰਤਾ ਸਿੰਘ ਦੇ।
ਹਾਂਜੀ।
ਤੇ ਇਹਨਾਂ ਦਾ ਇੱਕ ਭਰਾ ਸੀ ਹੀਰਾ ਸਿੰਘ, ਮੰਗਲ ਸਿੰਘ ਦੇ ਭਰਾ, ਮੰਗਲ ਸਿੰਘ ਦਾ ਭਰਾ ਹੀਰਾ ਸਿੰਘ ਦਾ ਜਿਹੜਾ ਪਰਿਵਾਰ ਸੀ, ਉਹਦਾ ਪੁੱਤਰ ਸੀ ਦਲੀਪ ਸਿੰਘ। ਉਹ ਤਕਰੀਬਨ ਸਵਾ ਸੌ ਡੇਢ ਸੌ ਸਾਲ ਪਹਿਲਾਂ ਚੀਨ ਵਿੱਚ ਚਲੇ ਗਏ।
ਹਾਂਜੀ। ਅੱਛਾ ਜੀ।
ਹਾਂ, ਚੀਨ ਵਿੱਚ ਚਲੇ ਗਏ। ਤੋ ਤੋ ਹੀਰਾ ਸਿੰਘ ਦਾ ਪਰਿਵਾਰ ਜਿਹੜਾ ਆ, ਉਹ ਚੀਨ ਵਿੱਚ ਹੀ ਅੱਜ ਕੱਲ੍ਹ। ਹੀਰਾ ਸਿੰਘ ਦਾ ਪੁੱਤਰ ਸੀ ਦਲੀਪ ਸਿੰਘ।
ਅੱਛਾ ਜੀ। ਹਾਂਜੀ।
ਸੋ ਇਹ ਬਾਗੜਾਂ ਦੀ ਢੇਰੀ ਦੇ ਵਿੱਚ ਹੀ ਆਉਂਦਾ ਇਹਨਾਂ ਦੇ ਪਰਿਵਾਰ ਦੇ ਵਿੱਚ ਹੀ, ਮੰਗਲ ਸਿੰਘ ਦੇ ਪਰਿਵਾਰ ਵਿੱਚ।
ਹਾਂਜੀ ਹਾਂਜੀ।
ਤੇ ਉਹ ਦੱਸਦੇ ਆ, ਇਹਨਾਂ ਦੇ ਬਜ਼ੁਰਗ ਦੱਸਦੇ ਸੀਗੇ, ਤੇ ਇੱਕ ਵਾਰੀ ਕਾਫੀ ਦੇਰ ਪੁਰਾਣੀ ਗੱਲ ਆ, ਤਕਰੀਬਨ ਅੱਸੀ ਨੱਬੇ ਸਾਲ ਪੁਰਾਣੀ ਗੱਲ।
ਹਾਂਜੀ।
ਇੱਕ ਵਾਰੀ ਕਹਿੰਦੇ ਉਹਨਾਂ ਦੇ ਪਰਿਵਾਰ ਨੇ ਚਿੱਠੀ ਪਾਈ ਸੀਗੀ ਚੀਨ ਚੋਂ ਵੀ ਸਾਨੂੰ ਦੋ ਸੌ ਰੁਪਈਆ ਭੇਜੋ, ਅਸੀਂ ਆ ਜਾਂਦੇ ਹਾਂ, ਵੀ ਅਸੀਂ ਤੰਗ ਹਾਂ ਇੱਥੇ, ਅਸੀਂ ਆ ਜਾਣਾ ਵਾਪਸ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ।
ਇੱਥੋਂ ਫਿਰ ਇਹਨਾਂ ਦੇ ਪਰਿਵਾਰ ਨੇ, ਸਰਦਾਰ ਉੱਤਮ ਸਿੰਘ ਨੇ ਜਾਂ ਸਰਦਾਰ ਬਤਨ ਸਿੰਘ ਨੇ, ਇਹਨਾਂ ਨੇ ਚਿੱਠੀ ਪਾਈ ਪਈ ਅਸੀਂ ਤਾਂ ਇੱਥੇ ਆਪ ਤੰਗ ਆ, ਸਾਡਾ ਗੁਜ਼ਾਰਾ ਮਸੀਂ ਹੁੰਦਾ, ਤੇ ਤੁਸੀਂ ਇੱਥੇ ਆ ਕੇ ਕੀ ਕਰਨਾ, ਇੱਥੇ ਹੀ ਰਹੋ ਚੀਨ 'ਤੇ।
ਹਾਂਜੀ ਹਾਂਜੀ। ਹਾਂਜੀ।
ਇੱਦਾਂ ਕਰਕੇ ਉਹ ਪਰਿਵਾਰ ਨਹੀਂ ਆ ਸਕਿਆ ਦੁਬਾਰਾ, ਉਹ ਉੱਥੇ ਹੀ ਰਹਿ ਰਹੇ ਆ, ਉੱਥੇ ਵੱਧ ਫੁੱਲ ਰਹੇ ਆ।
ਹਾਂਜੀ। ਹਾਂਜੀ।
ਤੇ ਉਹਨਾਂ ਬਾਰੇ ਅੱਗੇ ਕੋਈ ਜਾਣਕਾਰੀ ਨਹੀਂ ਹੈ, ਉਹਨਾਂ ਨਾਲ ਕੋਈ ਲਿੰਕ ਨਹੀਂ ਰਿਹਾ ਪਰਿਵਾਰ ਦਾ।
ਠੀਕ ਹੈ। ਹਾਂਜੀ।
ਸੋ ਇਹ ਇੱਦਾਂ ਇਹ ਪਰਿਵਾਰ ਦੇ ਨਾਲ ਹੋਈ। ਪਰਿਵਾਰ ਕਾਫੀ ਵੱਡਾ ਸੀ।
ਹਾਂਜੀ। ਹਾਂਜੀ ਹਾਂਜੀ।
ਸੋ ਇਸੇ ਤਰ੍ਹਾਂ ਇਸੇ ਪਰਿਵਾਰ ਦੇ ਵਿੱਚੋਂ ਚੁਬਾਰੇ ਵਾਲਿਆਂ ਦੀ ਜਿਹੜੀ ਢੇਰੀ ਮੈਂ ਦੱਸੀ ਆ, ਉਹਨਾਂ ਵਿੱਚੋਂ ਇੱਕ ਬਾਰੀਆਂ ਦਾ ਪਰਿਵਾਰ ਕਹਿੰਦੇ ਆ, ਪਰੇ ਵਾਲੇ ਵੀ ਕਹਿੰਦੇ ਉਹਨਾਂ ਨੂੰ, ਕਿਉਂਕਿ ਉਹ ਜਦੋਂ ਬਾਰ-ਬਾਰ ਹੋਈ ਆ, ਅੰਗਰੇਜ਼ਾਂ ਨੇ ਸਵਾ ਕੁ ਸੌ ਸਾਲ ਪਹਿਲਾਂ ਨਹਿਰਾਂ ਕੱਢੀਆਂ ਆ, ਜਿਹੜਾ ਇਲਾਕਾ ਹੁਣ ਪਾਕਿਸਤਾਨ ਵਿੱਚ ਆ, ਦੋ ਸ਼ਹਿਰ ਨਵੇਂ ਵਸਾਏ ਸੀ, ਲਾਇਲਪੁਰ, ਮਿੰਟਗੁਮਰੀ, ਤੇ ਉੱਥੇ ਲਿਜਾ ਕੇ ਆਪਣੇ ਲੋਕਾਂ ਨੂੰ ਆਬਾਦ ਕੀਤਾ ਤੇ ਮੁਰੱਬੇ ਦਿੱਤੇ, ਬਹੁਤ ਸਾਰੇ ਸਰਕਾਰੀ ਅਫਸਰਾਂ ਨੂੰ ਵੀ ਦਿੱਤੇ, ਰਿਟਾਇਰ ਫੌਜੀਆਂ ਨੂੰ ਵੀ ਦਿੱਤੇ, ਤੇ ਉਹ ਇਲਾਕਾ ਆਬਾਦ ਕੀਤਾ ਤੇ ਬੜਾ ਖੁਸ਼ਹਾਲ ਇਲਾਕਾ ਬਣ ਗਿਆ ਸੀ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ ਹੈ।
ਪਰ ਜਦੋਂ ਪਾਕਿਸਤਾਨ ਬਣਿਆ, ਸੰਤਾਲੀ 'ਚ ਵੰਡ ਹੋ ਗਈ ਦੇਸ਼ ਦੀ, ਤੇ ਉਹਨਾਂ ਪਰਿਵਾਰਾਂ ਨੂੰ ਬਹੁਤਿਆਂ ਨੂੰ ਜਿਹੜੇ ਇੱਧਰੋਂ ਗਏ ਸੀ ਵਾਪਸ ਆਉਣਾ ਪਿਆ।
ਹਾਂਜੀ।
ਤੇ ਇਸ ਪਰਿਵਾਰ ਨੂੰ, ਸਰਦਾਰ ਕਿਸ਼ਨ ਸਿੰਘ ਦੇ ਪਰਿਵਾਰ ਨੂੰ ਅੱਪਰੇ ਜ਼ਮੀਨ ਅਲਾਟ ਹੋ ਗਈ ਤੇ ਇਹ ਫਿਰ ਅੱਪਰੇ ਹੀ ਰਹਿੰਦੇ ਆ।
ਠੀਕ ਹੈ।
ਪਿੰਡ ਵਾਲੀ ਜ਼ਮੀਨ ਵੀ ਉਹਨਾਂ ਨੇ ਰੱਖ ਛੱਡੀ ਸੀ, ਉਹ ਹੁਣੇ ਪੰਜਾਹ ਕੁ ਸਾਲ ਹੋਏ ਆ, ਉਹ ਵਟਾਂਦਰਾ ਕਰਕੇ ਅੱਪਰੇ ਲੈ ਗਏ ਆ।
ਹਾਂਜੀ। ਓਕੇ।
ਸੋ ਸਰਦਾਰ ਕਿਸ਼ਨ ਸਿੰਘ ਦੇ ਇਹ ਤਿੰਨ ਲੜਕੇ, ਇਹ ਕਰਤਾਰ ਸਿੰਘ, ਹਜ਼ਾਰਾ ਸਿੰਘ ਤੇ ਗੁਲਜ਼ਾਰ ਸਿੰਘ।
ਹਾਂਜੀ। ਠੀਕ ਹੈ।
ਇਹਨਾਂ ਵਿੱਚੋਂ ਹਜ਼ਾਰਾ ਸਿੰਘ ਦਾ ਪਰਿਵਾਰ ਨਹੀਂ ਸੀ ਹੈ, ਉਹ ਕਾਫੀ ਦੇਰ ਇੱਥੇ ਗੜ੍ਹੀ ਰਹਿੰਦੇ ਰਹੇ ਆ, ਆਉਂਦੇ ਜਾਂਦੇ ਰਹੇ ਆ, ਗੜ੍ਹੀ ਖੂਹ 'ਤੇ ਰਹਿੰਦੇ ਰਹੇ ਆ।
ਠੀਕ ਹੈ। ਹਾਂਜੀ।
ਅਤੇ ਸਰਦਾਰ ਕਰਤਾਰ ਸਿੰਘ ਹੁਣੀ, ਉਹਨਾਂ ਦੇ ਤਿੰਨ ਲੜਕੇ ਆ ਅਤੇ ਉਹ ਹੁਣ ਅੱਪਰੇ ਰਹਿੰਦੇ ਆ। ਉਹਨਾਂ ਦੇ ਲੜਕੇ ਆ ਕਰਨੈਲ ਸਿੰਘ, ਜੋਗਾ ਸਿੰਘ ਅਤੇ ਚਰਨ ਸਿੰਘ।
ਸਹੀ ਹੈ। ਹਾਂਜੀ।
ਅਤੇ ਜਿਹੜੇ ਸਰਦਾਰ ਗੁਲਜ਼ਾਰ ਸਿੰਘ ਆ, ਉਹ ਲੰਬੜਦਾਰ ਵੀ ਸੀਗੇ ਉੱਥੇ, ਲੰਬੜਦਾਰ ਵੀ ਸੀਗੇ ਅਤੇ ਉਹਨਾਂ ਦੇ ਛੇ ਲੜਕੇ ਆ, ਛੇ ਲੜਕੇ ਸੀਗੇ।
ਅੱਛਾ ਜੀ।
ਉਹਨਾਂ ਵਿੱਚੋਂ ਇੱਕ ਦੋ ਦੋ ਕੁ ਦੀ ਡੈਥ ਵੀ ਹੋ ਚੁੱਕੀ ਆ ਅਤੇ ਬਾਕੀ ਉਹਨਾਂ ਦੇ ਪਰਿਵਾਰ ਇੰਗਲੈਂਡ ਵਿੱਚ ਰਹਿੰਦੇ ਆ।
ਅੱਛਾ ਜੀ। ਸਹੀ ਹੈ।
ਉਹਨਾਂ ਦੇ ਲੜਕੇ ਸੀ ਸਰਦਾਰ ਗੁਰਦੀਪ ਸਿੰਘ, ਮਹਿੰਦਰ ਸਿੰਘ, ਕੇਵਲ ਸਿੰਘ, ਅਵਤਾਰ ਸਿੰਘ, ਸੰਤੋਖ ਸਿੰਘ ਅਤੇ ਜਸਵੰਤ ਜਸਵੀਰ ਸਿੰਘ।
ਜਸਵੀਰ ਸਿੰਘ।
ਉਹ ਹੁਣ ਬਾਹਰ ਵੀ ਰਹਿ ਰਹੇ ਆ।
ਠੀਕ ਹੈ।
ਅਤੇ ਇੱਦਾਂ ਕਰਕੇ ਉਹਨਾਂ ਨੂੰ ਅਸੀਂ ਇੱਥੇ ਹੁਣ ਉਹਨਾਂ ਦਾ ਆਉਣਾ ਜਾਣਾ ਰਿਹਾ ਪਿੰਡ, ਵਿਆਹ ਸ਼ਾਦੀਆਂ ਨੂੰ ਆਉਂਦੇ ਜਾਂਦੇ ਰਹੇ ਆ ਅਤੇ ਮੇਲ ਮਿਲਾਪ ਹੈਗਾ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਸੋ ਲੰਬੜਦਾਰੀ ਵੀ ਇਹਨਾਂ ਦੇ ਕੋਲ ਹੈ ਉਸ ਆਪਣੇ ਪਾਸੇ ਦੀ, ਅਤੇ ਸਰਦਾਰ ਗੁਲਜ਼ਾਰ ਸਿੰਘ ਹੁਣੀ ਲੰਬੜਦਾਰ ਰਹੇ ਆ।
ਹਾਂਜੀ। ਠੀਕ ਹੈ।
ਹੁਣ ਸਰਦਾਰ ਜੋਗਾ ਸਿੰਘ ਦਾ ਲੜਕਾ ਮਲੂਕ ਸਿੰਘ ਆ, ਅੱਜ ਕੱਲ੍ਹ ਉਹ ਲੰਬੜਦਾਰ ਆ।
ਹਾਂਜੀ। ਅੱਛਾ ਜੀ।
ਹਾਂ, ਅਤੇ ਇੱਦਾਂ ਕਰਕੇ ਪਰਿਵਾਰ ਅੱਪਰੇ ਦੇ ਵਿੱਚ ਰਹਿ ਰਿਹਾ। ਸੋ ਇੱਦਾਂ ਇਹ ਆਪਣਾ ਇਹ ਸਾਰਾ ਸੀਗਾ ਹਾਲ ਚੁਬਾਰੇ ਵਾਲਾ ਦੀ ਢੇਰੀ ਦਾ।
ਠੀਕ ਹੈ। ਹਾਂਜੀ, ਢੇਰੀ ਦਾ।
ਹਾਂ, ਇਹਨਾਂ ਦੇ ਮੁੱਖ ਪੰਜ ਪਰ ਪੰਜ ਮੁੱਖ ਪਰਿਵਾਰ ਪੰਜ ਆ ਇਸ ਢੇਰੀ ਦੇ, ਜਿਨ੍ਹਾਂ ਦਾ ਵੇਰਵਾ ਮੈਂ ਸਾਰਾ ਜਿਹੜਾ ਹੈ ਉਹ ਦੱਸ ਦਿੱਤਾ ਹੈ।
ਹਾਂਜੀ ਹਾਂਜੀ, ਢੇਰੀ ਦੇ। ਠੀਕ ਹੈ।
ਬਾਕੀ ਆਪਾਂ ਫੇਰ ਕਰਾਂਗੇ।
ਜ਼ਰੂਰ ਜ਼ਰੂਰ ਜੀ, ਕੋਈ ਗੱਲ ਨਹੀਂ।
ਹਾਂ, ਅਤੇ ਬਾਕੀ ਇਕੱਲੀ ਇਕੱਲੀ ਢੇਰੀ ਦਾ ਹਾਲ ਇੱਦਾਂ ਹੀ ਵੇਰਵਾ ਆਪਾਂ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਪਿੱਛੇ ਜਿੰਨੇ ਕੁ ਬਜ਼ੁਰਗਾਂ ਤੱਕ ਰਿਕਾਰਡ ਹੈਗਾ, ਜਿੰਨੇ ਕੁ ਬਜ਼ੁਰਗਾਂ ਦੇ ਨਾਂ ਜਾਣਦੇ ਹਾਂ, ਉੱਥੋਂ ਸ਼ੁਰੂ ਕਰਕੇ ਜਿਹੜੇ ਮੌਜੂਦਾ ਇਸ ਵੇਲੇ ਜਿਹੜੇ ਮੈਂਬਰ ਇੱਥੇ ਤੱਕ ਇੱਥੇ ਤੱਕ ਆਪਾਂ ਦੱਸਾਂਗੇ ਵੀ ਹੁਣ ਤਾਂ ਹੁਣ ਦੇ ਹੁਣ ਤਾਂ ਸਾਰੇ ਜਾਣਦੇ ਹੀ ਆ, ਅਤੇ ਇਸ ਕਰਕੇ ਜਿਹੜੇ ਪਿਛਲੇ ਬਜ਼ੁਰਗ ਹੋ ਚੁੱਕੇ ਆ ਉਹਨਾਂ ਦਾ ਆਪਾਂ ਦੱਸਾਂਗੇ ਸਾਰਿਆਂ ਨੂੰ।
ਹਾਂਜੀ ਹਾਂਜੀ। ਇਸ ਵੇਲੇ ਨਹੀਂ, ਜ਼ਰੂਰ ਜੀ। ਹਾਂਜੀ। ਜ਼ਰੂਰ ਜ਼ਰੂਰ ਜ਼ਰੂਰ।
ਹਾਂ, ਸੋ ਵਧੀਆ ਉਪਰਾਲਾ ਹੈ ਸਰਦਾਰ ਕੁਲਵਿੰਦਰ ਸਿੰਘ ਦਾ, ਨਾਲ ਮੈਨੂੰ ਵੀ ਉਤਸ਼ਾਹ ਮਿਲਦਾ ਅਤੇ ਰਲ ਮਿਲ ਕੇ ਆਪਾਂ ਇਹ ਕੰਮ ਜਿਹੜਾ ਕਰਦੇ ਹਾਂ, ਅਤੇ ਜਿਹੜੀ ਨਵੀਂ ਜਨਰੇਸ਼ਨ ਆ ਅੱਜ ਕੱਲ੍ਹ ਦੀ, ਉਹਨੂੰ ਕੁਛ ਜਾਣਕਾਰੀ ਜਿਹੜੀ ਆ ਉਹ ਮਿਲੂ।
ਹਾਂਜੀ। ਚਲੋ। ਹਾਂਜੀ। ਹਾਂਜੀ। ਨਹੀਂ, ਆਪਣਾ ਪਿਛੋਕੜ ਦਾ ਚੇਤਾ ਰਹਿੰਦਾ ਜੀ, ਕੌਣ ਕਿੱਥੋਂ ਆਏ ਆਪਾਂ, ਜਾਣੀ ਕਿ ਆਪਣੇ ਪਰਿਵਾਰਾਂ ਦਾ ਚੇਤਾ ਰਹਿੰਦਾ ਆ।
ਹਾਂ, ਉਹਨੂੰ ਚੇਤਾ ਰਹੂਗਾ। ਹਾਂ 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 ਹਾਂ,
ਜੇ ਆਪਾਂ ਜੇ ਆਪਾਂ ਨੂੰ ਕੋਈ ਦੱਸੂਗਾ ਤਾਂ ਪਤਾ ਲੱਗੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਅੱਜ ਕੱਲ੍ਹ ਕੋਈ ਸਿਆਣਿਆਂ ਬਜ਼ੁਰਗਾਂ ਕੋਲ ਬਹਿੰਦਾ ਹੈ ਨਹੀਂ ਗਾ, ਕੋਈ ਪੁਰਾਣੀਆਂ ਗੱਲਾਂ ਨਹੀਂ ਕੋਈ ਦੱਸਦੇ।
ਬਹਿੰਦੇ ਨਹੀਂ, ਬਹਿੰਦੇ ਨਹੀਂ, ਇਹੀ ਇਹੀ ਕਮੀ ਆ।
ਇਹ ਕਮੀ ਆ ਸਾਰੇ, ਅੱਜ ਕੱਲ੍ਹ ਫੋਨਾਂ ਦਾ ਸਮਾਂ ਆ ਗਿਆ, ਬਸ ਸਾਰੇ ਫੋਨਾਂ 'ਚ ਲੱਗੇ ਹੋ ਆ ਜੀ।
ਹਾਂ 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 ਹਾਂ, ਬਹੁਤੇ ਬਹੁਤਿਆਂ ਨੂੰ ਬੱਚਿਆਂ ਨੂੰ ਆਪਣੇ ਬਾਬਿਆਂ ਦੇ ਨਾਂ ਦਾ ਨਹੀਂ ਪਤਾ, ਪੜਦਾਦੇ ਦੇ ਨਾਂ ਦਾ ਤਾਂ ਕੀ ਪਤਾ ਹੋਣਾ ਉਦੋਂ ਗਾਹਾਂ।
ਹਾਂਜੀ।
ਪਰ ਚਾਹੀਦਾ ਇਹ ਆ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਪਰਿਵਾਰਕ ਪਿਛੋਕੜ ਦੀ, ਇੰਨਾ ਕੁ ਨਾਂ ਦਾ ਤਾਂ ਪਤਾ ਹੋਣਾ ਚਾਹੀਦਾ।
ਉਹ ਹਾਂਜੀ। ਨਹੀਂ, ਇਹ ਤਾਂ ਹੈ ਜੀ।
ਚਲੋ ਆਪਾਂ ਉਪਰਾਲਾ ਹੈ, ਕੋਸ਼ਿਸ਼ ਕਰਾਂਗੇ ਅਤੇ ਇਹ ਹੁਣ ਜਾਰੀ ਰੱਖਾਂਗੇ, ਸਾਰੇ ਪਿੰਡ ਦੇ ਕਵਰ ਕਰਾਂਗੇ ਹੌਲੀ ਹੌਲੀ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ। ਹਾਂਜੀ, ਹੁਣ ਛੇਤੀ ਛੇਤੀ ਕਰਾਂਗੇ ਨਾਲੇ ਜੀ, ਨਾਲ ਦੀ ਨਾਲ ਛੇਤੀ ਛੇਤੀ ਵੀਡੀਓ ਆਇਆ ਕਰੂਗੀ, ਪਰਿਵਾਰਾਂ ਸਾਰਿਆਂ ਦੀ ਦੇਵਾਂਗੇ ਆਪਾਂ ਵੇਰਵਾ।
ਹਾਂ, ਛੇਤੀ ਛੇਤੀ। ਹਾਂ, ਬਿਲਕੁਲ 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 ਬਿਲਕੁਲ। ਹਾਂ, ਠੀਕ ਹੈ।
ਹਾਂਜੀ, ਠੀਕ ਆ। ਚਲੋ ਠੀਕ ਹੈ ਸਰ ਜੀ ਫਿਰ।
ਹਾਂ, ਚੰਗਾ ਚੰਗਾ।
ਓਕੇ ਜੀ।